Nishan Sahib ਅਕਸਰ ਹੀ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਨਿਸ਼ਾਨ ਸਾਹਿਬ ਉੱਚੇ ਝੂਲਦੇ ਨਜ਼ਰ ਆਉਂਦੇ ਨੇ ਤੇ ਨਾਰਾ ਵੀ ਇਹੀ ਲੱਗਦਾ ਹੈ ਕਿ ਝੂਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਨਿਸ਼ਾਨ ਸਾਹਿਬ ਜੋ ਕਿ ਫਾਰਸੀ ਭਾਸ਼ਾ ਦਾ ਲਫ਼ਜ਼ ਹੈ, ਜਿਸ ਦਾ ਮਤਲਬ ਹੈ ਧਵਜ ਜਾਂ ਝੰਡਾ। ਸਿੱਖ ਰਹਿਤ ਮਰਿਆਦਾ ਅਨੁਸਾਰ ਸਿੱਖ ਪੰਥ ਦਾ ਨਿਸ਼ਾਨ ਸਾਹਿਬ ਦੋ ਰੰਗਾਂ ਦਾ ਸੀ, ਭਾਵ ਬਸੰਤੀ ਰੰਗ ਤੇ ਸੂਰਮਈ ਰੰਗ, ਭਾਵ ਨੀਲਾ ਰੰਗ। ਨਿਸ਼ਾਨ ਸਾਹਿਬ ਸਿੱਖ ਕੌਮ ਦੀ ਆਜ਼ਾਦ ਹਸਤੀ ਅਤੇ ਹੋਂਦ ਦਾ ਪ੍ਰਤੀਕ ਹੈ। ਪੁਰਾਤਨ ਸਮਿਆਂ ਦੇ ਵਿੱਚ ਨਿਸ਼ਾਨ ਸਾਹਿਬ ਨੀਲੇ ਰੰਗ ਦਾ ਹੁੰਦਾ ਸੀ, ਜਿਸ ਦੇ ਉੱਪਰ ਕਿਰਪਾਨ, ਢਾਲ ਅਤੇ ਕਟਾਰ ਦਾ ਨਿਸ਼ਾਨ ਹੁੰਦਾ ਸੀ। ਕਿਰਪਾਨ ਭਾਵ ਆਜ਼ਾਦ ਹਸਤੀ, ਜ਼ੁਲਮ ਦਾ ਟਾਕਰਾ ਕਰਨ ਦੀ ਇੱਕ ਪ੍ਰਤੀਕ। ਢਾਲ ਦਾ ਮਤਲਬ ਸੀ ਕਿ ਮਜ਼ਲੂਮ ਦੀ ਰਾਖੀ ਕੀਤੀ ਜਾਵੇਗੀ ਤੇ ਕਟਾਰ ਗੁਰੂ ਸਾਹਿਬ ਦੇ ਹੁਕਮਾਂ ਤਹਿਤ, ਜੋ ਕਿ ਹਰੇਕ ਸਿੱਖ ਨੂੰ ਹੁਕਮ ਹੈ ਕਿ ਹਰੇਕ ਸਿੱਖ ਆਪਣੇ ਕੋਲ ਸ਼ਸਤਰ ਜ਼ਰੂਰ ਰੱਖੇ। ਸੋ ਗੁਰਦੁਆਰਾ ਸਾਹਿਬਾਨ ਅੰਦਰ ਝੂਲਦੇ ਇਹ ਨਿਸ਼ਾਨ ਸਾਹਿਬ ਸਿੱਖ ਕੌਮ ਦੀ ਸੁਤੰਤਰ ਹੋਣ ਦੇ ਹਾਮੀ ਹਨ। ਸਿੱਖ ਰਹਿਤ ਮਰਿਆਦਾ ਅਨੁਸਾਰ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦਾ ਰੰਗ ਬਸੰਤੀ ਜਾਂ ਸੂਰਮਈ ਹੁੰਦਾ ਹੈ। ਗੱਲ ਕਰੀਏ ਪੁਰਾਤਨ ਸਮੇਂ ਦੀ ਤਾਂ ਨਿਸ਼ਾਨ ਸਾਹਿਬ ਨੀਲੇ ਰੰਗ ਦਾ ਹੁੰਦਾ ਸੀ, ਜਿਸ ਵਿੱਚ ਕੱਪੜਾ ਤਾਂ ਨੀਲੇ ਰੰਗ ਦਾ ਸੀ, ਪਰ ਕਿਰਪਾਨ, ਢਾਲ ਅਤੇ ਕਟਾਰ ਦੇ ਵਿੱਚ ਨਿਸ਼ਾਨ ਹੁੰਦੇ ਸਨ। ਸੋ ਹਰੇਕ ਜਿਹੜਾ ਸ਼ਸਤਰ ਹੈ ਉਸ ਦਾ ਇੱਕ ਆਪਣਾ ਹੀ ਜੋ ਹੈ ਫਲਸਫਾ ਸੀ। ਕਿਰਪਾਨ ਜ਼ੁਲਮ ਦੇ ਟਾਕਰੇ ਦੀ ਪ੍ਰਤੀਕ ਸੀ ਤੇ ਢਾਲ ਮਜ਼ਲੂਮ ਦੀ ਰਾਖੀ ਦੀ। ਸੋ ਨਿਸ਼ਾਨ ਸਾਹਿਬ ਦੇ ਉੱਪਰ ਇੱਕ ਤੀਰ ਲੱਗਾ ਹੁੰਦਾ ਸੀ, ਜੋ ਇੱਕ ਤਾਂ ਹਥਿਆਰ ਵਜੋਂ ਵਰਤਣ ਲਈ ਕੰਮ ਆਉਂਦਾ ਸੀ ਤੇ ਦੂਸਰਾ ਕੋਈ ਵੀ ਪੰਛੀ ਉਸ ਦੇ ਉੱਤੇ ਨਹੀਂ ਸੀ ਬੈਠ ਸਕਦਾ, ਕਿਉਂਕਿ ਪੰਛੀ ਅਕਸਰ ਹੀ ਨਿਸ਼ਾਨ ਸਾਹਿਬਾਂ ਦੇ ਉੱਤੇ ਬੈਠਦੇ ਨੇ ਤੇ ਵਿੱਠ ਵਗੈਰਾ ਕਰਦੇ ਨੇ, ਜਿਸ ਦੇ ਕਰਕੇ ਨਿਸ਼ਾਨ ਸਾਹਿਬਾਂ ਦੀ ਬੇਅਦਬੀ ਵੀ ਹੁੰਦੀ ਸੀ। ਇਸ ਤੋਂ ਇਲਾਵਾ ਨਿਸ਼ਾਨ ਸਾਹਿਬ ਦੇ ਉੱਪਰ ਇੱਕ ਫਰਲਾ ਵੀ ਲਗਾਇਆ ਜਾਂਦਾ ਸੀ। ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਪੁਰਾਤਨ ਤਸਵੀਰ ਵੇਖ ਸਕਦੇ ਹੋ, ਜਿੱਥੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਨੀਲੇ ਰੰਗ ਵਿੱਚ ਵੇਖੇ ਜਾ ਸਕਦੇ ਹਨ। ਨੀਲੇ ਰੰਗ ਦਾ ਭਾਵ ਕਿ ਉੱਪਰ ਆਕਾਸ਼ ਜੋ ਨੀਲੇ ਰੰਗ ਦਾ ਹੈ ਤੇ ਥੱਲੇ ਪਾਣੀ ਵੀ ਜੋ ਨੀਲੇ ਰੰਗ ਦਾ ਹੈ, ਭਾਵ ਕਿਸੇ ਨਾਲ ਭੇਦਭਾਵ ਨਹੀਂ ਸੀ ਕਰਦਾ। ਆਕਾਸ਼ ਨੇ ਕਦੀ ਨਹੀਂ ਕਿਹਾ ਕਿ ਮੈਂ ਅਮੀਰਾਂ ਦਾ ਜਾਂ ਮੈਂ ਗਰੀਬਾਂ ਦਾ, ਤੇ ਪਾਣੀ ਨੇ ਵੀ ਕਦੀ ਇਹ ਭੇਦਭਾਵ ਨਹੀਂ ਕੀਤਾ ਕਿ ਮੈਂ ਅਮੀਰ ਦੇ ਮੂੰਹ 'ਚ ਹੀ ਜਾਣਾ ਜਾਂ ਮੈਂ ਗਰੀਬ ਦੇ ਮੂੰਹ 'ਚ ਹੀ ਜਾਣਾ। ਪੁਰਾਣੇ ਨਿਸ਼ਾਨ ਸਾਹਿਬ ਵਿੱਚ ਖੰਡੇ ਦਾ ਨਿਸ਼ਾਨ ਨਹੀਂ ਸੀ ਹੁੰਦਾ, ਬਲਕਿ ਕਿਰਪਾਨ, ਢਾਲ ਅਤੇ ਕਟਾਰ ਹੀ ਹੁੰਦੀ ਸੀ। ਗੁਰੂ ਅਮਰਦਾਸ ਪਾਤਸ਼ਾਹ ਦੇ ਸਮੇਂ ਵਿੱਚ ਨਿਸ਼ਾਨ ਸਾਹਿਬ ਚਿੱਟੇ ਰੰਗ ਦਾ ਹੁੰਦਾ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਵਿੱਚ ਇਸ ਨਿਸ਼ਾਨ ਸਾਹਿਬ ਦਾ ਰੰਗ ਬਸੰਤੀ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਹੋਂਦ ਦੇ ਵਿੱਚ ਲਿਆਂਦਾ। ਪੁਰਾਤਨ ਨਿਸ਼ਾਨ ਸਾਹਿਬ ਦੀ ਕਟਿੰਗ ਦੀ ਗੱਲ ਕਰੀਏ ਤਾਂ ਥੱਲਿਓਂ ਉੱਪਰ ਵੱਲ ਨੂੰ ਕੱਟਿਆ ਹੁੰਦਾ ਸੀ, ਪਰ ਹੁਣ ਵਾਲਾ ਨਿਸ਼ਾਨ ਸਾਹਿਬ ਉੱਪਰੋਂ ਥੱਲੇ ਵੱਲ ਨੂੰ ਕੱਟਿਆ ਹੁੰਦਾ ਹੈ। ਨਿਸ਼ਾਨ ਸਾਹਿਬ ਹਮੇਸ਼ਾ ਥੱਲਿਓਂ ਉੱਪਰ ਵੱਲ ਨੂੰ ਝੁਲਾਏ ਜਾਂਦੇ ਸਨ ਤੇ ਉੱਪਰੋਂ ਥੱਲੇ ਵੱਲ ਨੂੰ ਉਤਾਰੇ ਜਾਂਦੇ ਸਨ। ਨਿਸ਼ਾਨ ਸਾਹਿਬ ਦਾ ਡਿਜ਼ਾਈਨ ਬਦਲਣ ਪਿੱਛੇ ਅੰਗਰੇਜ਼ਾਂ ਦਾ ਹੱਥ ਵੀ ਦੱਸਿਆ ਜਾਂਦਾ ਹੈ। ਜਦੋਂ ਖਾਲਸਾ ਰਾਜ ਖਤਮ ਹੋਇਆ ਤਾਂ ਉਸ ਵੇਲੇ ਅੰਗਰੇਜ਼ਾਂ ਨੇ ਦਰਬਾਰ ਸਾਹਿਬ ਵਿੱਚ ਪਹੁੰਚ ਕੇ ਨਿਸ਼ਾਨ ਸਾਹਿਬ ਨੂੰ ਉਤਾਰਨ ਲਈ ਕਿਹਾ।
ਸਿੱਖ ਸੰਗਤਾਂ ਨੇ ਇਤਰਾਜ਼ ਜਤਾਇਆ ਕਿ ਇਹ ਸਾਡੇ ਧਾਰਮਿਕ ਚਿੰਨ੍ਹ ਹਨ, ਤਾਂ ਅੰਗਰੇਜ਼ਾਂ ਨੇ ਇਹ ਨਿਸ਼ਾਨ ਨੀਵੇਂ ਕਰਵਾਏ ਤੇ ਕਟਿੰਗ ਵੀ ਉੱਤੋਂ ਥੱਲੇ ਵੱਲ ਨੂੰ ਕਰਵਾਈ, ਜੋ ਕਿ ਗੁਲਾਮੀ ਦੀ ਪ੍ਰਤੀਕ ਸੀ। ਆਜ਼ਾਦੀ ਤੋਂ ਇੰਨਾ ਸਮਾਂ ਲੰਘ ਜਾਣ ਬਾਅਦ ਵੀ ਪੰਥਕ ਆਗੂਆਂ ਵੱਲੋਂ ਇਹਨਾਂ ਮਸਲਿਆਂ ਤੇ ਧਿਆਨ ਨਹੀਂ ਸੀ ਦਿੱਤਾ ਗਿਆ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਨਿਸ਼ਾਨ ਸਾਹਿਬ ਦੀ ਦਿੱਖ ਕਿਸ ਨੇ ਬਦਲੀ ਤੇ ਕਦੋਂ ਦਰਬਾਰ ਸਾਹਿਬ ਵਿੱਚ ਭੰਗਵਾਂ ਨਿਸ਼ਾਨ ਸਾਹਿਬ ਲਹਿਰਾਇਆ ਗਿਆ। ਨਿਸ਼ਾਨ ਸਾਹਿਬ ਦਾ ਰੰਗ ਨੀਲੇ ਤੋਂ ਕੇਸਰੀ ਕਿਵੇਂ ਹੋਇਆ? ਸ਼੍ਰੀ ਦਰਬਾਰ ਸਾਹਿਬ ਵਿਖੇ ਜਦੋਂ ਨਿਰਮਲੇ ਸਾਧੂ ਰਹਿੰਦੇ ਸਨ ਤੇ ਉਹਨਾਂ ਵਿੱਚੋਂ ਇੱਕ ਮਹੰਤ ਸੰਤੋਖ ਦਾਸ, ਜਿਸ ਨੇ ਇੱਕ ਲੱਕੜ ਗੱਡ ਕੇ ਆਪਣਾ ਉਦਾਸੀ ਮਤ ਦਾ ਝੰਡਾ ਲਗਾਇਆ ਸੀ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਹੋਰ ਜਿਹੜੇ ਉਦਾਸੀ ਸਾਧੂ ਸਨ ਉੱਥੇ ਇਕੱਠੇ ਹੁੰਦੇ ਰਹੇ। ਕੁਝ ਸਮਾਂ ਬੀਤਿਆ, ਹਨੇਰੀਆਂ ਵਗੀਆਂ ਤਾਂ ਇਹ ਝੰਡੇ ਉੱਡ ਕੇ ਸਰੋਵਰ ਦੇ ਕੰਢੇ ਜਾ ਡਿੱਗਦੇ। ਲੋਕ ਇਹਨਾਂ ਝੰਡਿਆਂ ਦੀ ਬੇਅਦਬੀ ਹੁੰਦੀ ਵੇਖ ਕੇ ਕਿਸੇ ਨੇ ਉਹ ਝੰਡਾ ਪੱਕੇ ਤੌਰ ਤੇ ਹੀ ਲਗਵਾ ਦਿੱਤਾ। ਜਦੋਂ ਸਿੱਖਾਂ ਨੂੰ ਜੰਗਲ ਬੇਲਿਆਂ ਦੇ ਵਿੱਚ ਰਾਤਾਂ ਕੱਟਣੀਆਂ ਪਈਆਂ ਤਾਂ ਨਿਰਮਲੇ ਸਾਧੂਆਂ ਨੇ ਤਕਰੀਬਨ ਸੱਠ ਸਾਲ ਦਰਬਾਰ ਸਾਹਿਬ ਤੇ ਕਬਜ਼ਾ ਰੱਖਿਆ ਤੇ ਇੱਕ ਸਮਾਂ ਅਜਿਹਾ ਆਇਆ ਜਦੋਂ ਨਿਰਮਲਿਆਂ ਨੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਵੀ ਰੱਖ ਦਿੱਤੀਆਂ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਕੁੰਡਲੀਆਂ ਵੀ ਵੇਖੀਆਂ ਜਾਣ ਲੱਗੀਆਂ ਤੇ ਸਿੱਖ ਸੰਗਤਾਂ ਨੇ ਇਸ ਦਾ ਵਿਰੋਧ ਕੀਤਾ। ਨਿਰਮਲੇ ਸਾਧਾਂ ਨੇ ਦਰਬਾਰ ਸਾਹਿਬ ਦੇ ਹਰ ਪਾਸੇ ਭੰਗਵੇਂ ਝੰਡੇ ਲਹਿਰਾ ਦਿੱਤੇ। ਫਿਰ ਗੁਰਦੁਆਰਾ ਸੁਧਾਰ ਲਹਿਰ ਹੋਂਦ ਵਿੱਚ ਆਈ ਤੇ ਮਹੰਤਾਂ ਤੋਂ ਗੁਰੂ ਘਰਾਂ ਦੇ ਪ੍ਰਬੰਧ ਛੁਡਵਾਏ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ ਤੇ ਗੁਰਦੁਆਰੇ ਸਾਹਿਬਾਨਾਂ ਦਾ ਪ੍ਰਬੰਧ ਸੰਭਾਲਿਆ, ਪਰ ਨਿਸ਼ਾਨ ਸਾਹਿਬ ਦੇ ਰੰਗ ਵੱਲ ਧਿਆਨ ਨਾ ਦਿੱਤਾ ਗਿਆ। ਹੁਣ ਪੰਦਰਾਂ ਜੁਲਾਈ ਨੂੰ ਸਿੰਘ ਸਾਹਿਬਾਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਇੱਕ ਬੈਠਕ ਹੋਈ। ਬੈਠਕ ਦੇ ਵਿੱਚ ਮਤਾ ਪਕਾਇਆ ਗਿਆ ਕਿ ਜਿਹੜੇ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਨਿਸ਼ਾਨ ਸਾਹਿਬ ਨੇ, ਉਹਨਾਂ ਦੇ ਰੰਗ ਜਿਹੜੇ ਨੇ ਜਾਂ ਤਾਂ ਬਸੰਤੀ ਹੋਵੇਗਾ ਤੇ ਜਾਂ ਸੁਰਮਈ, ਭਾਵ ਨੀਲਾ, ਜੋ ਕਿ ਅਕਸਰ ਹੀ ਵੇਖੇ ਜਾਂਦੇ ਹਨ। ਨਿਹੰਗਾਂ ਸਿੰਘਾਂ ਦੀ ਛਾਉਣੀ ਦੇ ਵਿੱਚ ਵੀ ਜੇ ਧਿਆਨ ਕੀਤਾ ਜਾਵੇ ਤਾਂ ਇਹ ਨਿਸ਼ਾਨ ਸਾਹਿਬ ਨੀਲੇ ਰੰਗ ਦੇ ਹੁੰਦੇ ਨੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਕਿ ਸਿੱਖ ਪੰਥ ਦੇ ਜਿੰਨੇ ਵੀ ਧਾਮ ਨੇ, ਭਾਵੇਂ ਉਹ ਪੂਰੀ ਦੁਨੀਆ ਦੇ ਵਿੱਚ ਨੇ, ਜਿੱਥੇ ਜਿੱਥੇ ਵੀ ਗੁਰਦੁਆਰਾ ਸਾਹਿਬ ਹੈ, ਉਹ ਕੋਈ ਵੀ ਸੰਪਰਦਾ ਹੋਵੇ, ਕੋਈ ਵੀ ਜਥੇਬੰਦੀ ਹੋਵੇ, ਗੁਰਦੁਆਰਾ ਸਾਹਿਬ ਦੇ ਵਿੱਚ ਝੂਲਣ ਵਾਲੇ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦਾ ਰੰਗ ਬਸੰਤੀ ਹੋਵੇਗਾ ਜਾਂ ਨੀਲਾ ਹੋਵੇਗਾ, ਕਿਉਂਕਿ ਕੇਸਰੀ ਰੰਗ ਭੰਗਵੇਂ ਨਿਸ਼ਾਨ ਦਾ, ਭੰਗਵੇਂ ਰੰਗ ਦਾ ਭੁਲੇਖਾ ਪਾਉਂਦਾ ਹੈ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਸਾਨੂੰ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨੇ। ਦੇਖਦੇ ਰਹੋ Gursift T V.